ਚਮਕੀਲਾ ਦੀ ਚੜ੍ਹਾਈ ਤੋਂ ਸੜਦੇ ਸੀ ਕਲਾਕਾਰ?
ਸਾੜਾ ਤਾਂ ਕੁਦਰਤ ਦਾ ਨਿਯਮ ਹੈ, ਹਰ ਖੇਤਰ 'ਚ ਹੈ, ਹਰ ਫੀਲਡ ਦੇ ਵਿੱਚ ਹੈ, ਤੇ ਕਲਾਕਾਰਾਂ 'ਚ ਕਿਵੇਂ ਨਾ ਹੋਵੇ। ਉਹਨਾਂ ਦਿਨਾਂ 'ਚ
ਦੋਸਤਾਂ 'ਚ ਵੀ ਆ ਜਾਂਦੀ ਹੈ ਜੈਲਸੀ ਕਿ ਚਮਕੀਲਾ ਲੱਚਰ ਗੀਤ ਗਾਉਂਦਾ ਸੀ, ਮੰਨਦੇ ਹੋ ਤੁਸੀਂ? ਹੂੰ
ਬਹੁਤ ਸਾਰੇ ਕਲਾਕਾਰ ਉਹਨਾਂ ਦਿਨਾਂ 'ਚ ਔਖੇ ਵੀ ਸੀਗੇ।
ਹੂੰ
ਅਮਰਜੋਤ ਚਮਕੀਲਾ ਤੇ ਉਹ ਸੋਚਦੇ ਸੀ ਵੀ ਕਿਸੇ ਨਾ ਕਿਸੇ ਢੰਗ ਨਾਲ ਸੈੱਟ ਟੁੱਟੇ ਜਾਂ ਸੈੱਟ ਬਰਬਾਦ ਹੋਵੇ।
ਜਿੱਥੇ ਲੋਕੀ ਚਮਕੀਲਾ ਨੂੰ ਸੁਣਦੇ ਸੀ, ਮੈਂ ਸੁਣਿਆ ਚਮਕੀਲਾ ਤੁਹਾਨੂੰ ਬਾਈ ਜੀ ਬਾਈ ਜੀ ਕਹਿੰਦਾ ਸੀ।
ਬਸ਼ਰਤੇ ਕਿ ਉਹ ਮਾਰਕੀਟ 'ਚ ਬਹੁਤ ਘੱਟ ਵਿਚਰਦੇ ਸੀ, ਮਤਲਬ ਆਮ ਕਲਾਕਾਰਾਂ ਨੂੰ ਘੱਟ ਮਿਲਦੇ। ਜਦੋਂ ਅਮਰਜੋਤ ਨੂੰ ਬੇਬੀ ਹੋਣ ਵਾਲਾ ਸੀਗਾ ਤਾਂ ਉਹਨਾਂ ਦੀ ਗਾਇਕੀ ਨੂੰ ਖੜੋਤ ਆਉਣੀ ਸੀ ਉਹ 2 ਮਹੀਨੇ,
ਹੂੰ ਹੂੰ
ਭੈਣ ਜੀ ਦਾ ਕੰਮ ਨਹੀਂ ਸੀ ਕਰ ਸਕਦੇ। ਤੇ ਉਹਨਾਂ ਨੇ ਮੇਰੇ ਨਾਲ ਹੀ ਇਹ ਗੱਲ ਸਾਂਝੀ ਕੀਤੀ ਵੀ ਹਾਕਮ ਜੀ, ਔਰ ਬਾਕੀ ਤੁਸੀਂ ਇਹ ਵੀ ਦੇਖਦੇ ਹੋ ਵੀ ਜਿਹੜਾ ਸਮੁੱਚਾ ਆਲਾ ਦੁਆਲਾ ਹੁੰਦਾ ਵੀ ਜੈਲਸੀ ਫੀਲ ਕਰਦਾ ਹੈ। ਬਹੁਤ ਸਾਰੇ ਕਲਾਕਾਰ ਉਹਨਾਂ ਦਿਨਾਂ 'ਚ ਔਖੇ ਵੀ ਸੀਗੇ ਅਮਰਜੋਤ ਚਮਕੀਲਾ, ਤੇ ਉਹ ਸੋਚਦੇ ਸੀ ਵੀ ਕਿਸੇ ਨਾ ਕਿਸੇ ਢੰਗ ਨਾਲ ਸੈੱਟ ਟੁੱਟੇ ਜਾਂ ਸੈੱਟ ਬਰਬਾਦ ਹੋਵੇ।
ਹੂੰ ਹੂੰ ਹੂੰ
ਇਹ ਵੀ ਜਦੋਂ ਅਮਰਜੋਤ ਦੇ ਬੇਬੀ ਹੋਣ ਵਾਲਾ ਸੀਗਾ ਤਾਂ ਲੋਕਾਂ ਨੂੰ ਇਹ ਸੀ ਵੀ 2-3 ਮਹੀਨੇ ਹੁਣ ਗਾਇਬ ਰਹਿਣਗੇ ਮਾਰਕੀਟ ਦੇ ਵਿੱਚੋਂ, ਬੜਾ ਵੱਡਾ ਅਸਰ ਹੁੰਦਾ ਹੈ ਮਾਰਕੀਟ 'ਚੋਂ 4 ਦਿਨ ਵੀ ਗਾਇਬ ਹੋ ਜਾਣਾ ਕਿਸੇ ਦਾ।
ਹੂੰ
ਤੇ ਚਮਕੀਲਾ ਜੀ ਨੇ ਮੇਰੇ ਨਾਲ ਹੀ ਗੱਲ ਕੀਤੀ, ਕਹਿੰਦਾ ਬਾਈ ਜੀ ਵੀ ਕਿਵੇਂ ਕਰਨਾ ਚਾਹੀਦਾ, ਵੀ ਬੜਾ ਬੜਾ ਔਖਾ ਹੈਗਾ ਸਿਸਟਮ, ਮੇਰੇ ਤਾਂ ਕੋਈ ਸਮਝ ਨਹੀਂ ਆ ਰਹੀ ਕੀ ਕੀ ਕੀਤਾ ਜਾਵੇ।
ਹੂੰ
ਉਹਨਾਂ ਦਿਨਾਂ 'ਚ ਮੇਰੇ ਸਿਸਟਰ ਇਨ ਲਾ ਵੀ ਗਾਉਂਦੇ ਸੀਗੇ, ਉਹਨਾਂ ਦਾ ਚਮਕੀਲਾ ਜੀ ਦੇ ਉਸਤਾਦ ਸੁਰਿੰਦਰ ਛਿੰਦਾ ਜੀ ਨਾਲ ਇੱਕ ਬੜਾ ਮਕਬੂਲ ਗੀਤ ਹੋਇਆ, ਹੱਥ ਘੁੱਟ ਲਿਆ ਜੇਠ ਨੇ ਚਾਹ ਦਾ ਗਲਾਸ ਫੜਾਉਂਦੀ ਦਾ।
ਹੂੰ ਹੂੰ
ਤੇ ਫਿਰ ਮੈਂ ਉਹਦਾ ਸੈੱਟ ਚਮਕੀਲਾ ਜੀ ਨਾਲ ਉਹਨਾਂ ਦਿਨਾਂ 'ਚ ਬਣਾਇਆ, ਜਦੋਂ ਉਹਨਾਂ ਦੇ ਬੇਬੀ ਹੁੰਦਾ 2 ਮਹੀਨੇ 1.5 ਮਹੀਨਾ ਜਿਹੜਾ ਹੀ ਉਹ ਉਹਨਾਂ ਦੀ ਗਾਇਕੀ ਉਹਨੂੰ ਸੰਭਾਲ ਕੇ ਰੱਖਿਆ। ਦੋਸਤਾਂ ਦਾ ਹੱਕ ਵੀ ਹੁੰਦਾ, ਭਰਾਵਾਂ ਦਾ ਫਰਜ਼ ਵੀ ਹੁੰਦਾ।
ਹੂੰ
ਸੋ ਮੈਂ ਆਪਣਾ ਜਿਹੜਾ ਜੀਵਨ ਦਾ ਪਾਰਟ ਹੈ ਉਹਦਾ ਮੁਹੱਬਤ ਵਾਲਾ, ਉਹ ਪੂਰਾ ਸਹੀ ਢੰਗ ਨਾਲ ਨੇਪਰੇ ਚੜਾਇਆ ਉਹਦੀ ਮੁਹੱਬਤ ਨੂੰ, ਉਹਦੀ ਗਾਇਕੀ ਨੂੰ। ਕਹਿਣ ਚਲੋ ਇਹ ਤਾਂ ਨਹੀਂ ਮੈਂ ਕਹਿ ਸਕਦਾ ਵੀ ਉਹਦੀ ਗਾਇਕੀ ਨੂੰ ਜਿੰਦਾ ਰੱਖਿਆ, ਉਹ ਪਰਮਾਤਮਾ ਵੱਲੋਂ ਬਹੁਤ ਵੱਡਾ ਕਲਾਕਾਰ ਸੀ, ਪਰ ਉਹ 'ਚ ਬਹੁਤ ਵੱਡਾ ਯੋਗਦਾਨ ਹੈ ਜਿਹੜਾ ਹਾਕਮ ਬਖਤਰੀ ਵਾਲੇ ਦਾ, ਮੈਂ ਮੰਨਦਾ ਇਸ ਗੱਲ ਨੂੰ।
ਚਮਕੀਲਾ ਦੀ ਚੜ੍ਹਾਈ ਤੋਂ ਸੜਦੇ ਸੀ ਕਲਾਕਾਰ?
ਦੇਖੋ ਬੇਟਾ, ਮੈਂ ਪਹਿਲਾਂ ਵੀ ਇੱਕ ਦਿਨ ਗੱਲ ਕਰਦਾ ਵੀ ਸਾੜਾ ਕੁਦਰਤ ਦਾ ਨਿਯਮ ਹੈ।
ਹੂੰ
ਮੈਂ ਗੱਲ ਕਰਦਾ ਹੁੰਦਾ, ਆਪਾਂ ਹਾਂ ਹਰ ਬੰਦੇ ਦੇ ਇੱਕ ਮੂੰਹ ਲੱਗਿਆ ਹੋਇਆ, ਅਸੀਂ ਇਹਦੇ ਨਾਲ ਖਾਣਾ ਖਾਂਦੇ ਹਾਂ।
ਹੂੰ
ਤੁਸੀਂ 15 ਦਿਨ ਗਿਣ ਕੇ ਇੱਕ ਸਾਈਡ ਰੋਟੀ ਦੀ ਬੁਰਕੀ ਆਪਣੇ ਜੜ੍ਹਾਂ ਨਾਲ ਨਾ ਲੱਗਣ ਦਿਓ, ਰਾਈਟ ਸਾਈਡ ਖਾਣ ਲੱਗ ਜਾਓ ਜਾਂ ਲੈਫਟ ਸਾਈਡ ਇੱਕ ਖਾਣ ਲੱਗ ਜਾਓ, 15 ਦਿਨਾਂ ਬਾਅਦ ਉਹ ਤੁਹਾਡਾ ਜਿਹੜਾ ਅੱਧਾ ਜਬਾੜਾ ਉਹ ਜਵਾਬ ਦੇ ਦੂਗਾ, ਦੁਖਣ ਲੱਗ ਜਾਊਗਾ, ਰੋਟੀ ਖਾਣੋਂ ਇਨਕਾਰ ਕਰ ਦੂਗਾ।
ਹੂੰ ਹੂੰ
ਮਤਲਬ ਸਾੜਾ ਏਡੀ ਵੱਡੀ ਚੀਜ਼ ਹੈ, ਸਾੜਾ ਤਾਂ ਕੁਦਰਤ ਦਾ ਨਿਯਮ ਹੈ, ਹਰ ਖੇਤਰ 'ਚ ਹੈ, ਹਰ ਫੀਲਡ ਦੇ ਵਿੱਚ ਹੈ, ਤੇ ਕਲਾਕਾਰਾਂ 'ਚ ਕਿਵੇਂ ਨਾ ਹੋਵੇ। ਉਹਨਾਂ ਦਿਨਾਂ 'ਚ ਕਿਸ ਤਰ੍ਹਾਂ ਜੀ?
ਦੋਸਤਾਂ 'ਚ ਵੀ ਆ ਜਾਂਦੀ ਹੈ ਜੈਲਸੀ? ਤੁਸੀਂ ਦੋਸਤ ਸੀਗੇ ਉਸ ਟਾਈਮ ਤੇ ਚਮਕੀਲਾ ਦੇ, ਚਮਕੀਲਾ ਨਾਲ ਦਿਲ ਦੀਆਂ ਗੱਲਾਂ ਕਰਦੇ ਸੀ।
ਨਹੀਂ, ਮੈਂ ਸਭ ਇਦਾਂ ਸਾਰਾ ਕੁਝ, ਪੰਜੇ ਉਂਗਲਾਂ ਕਦੇ ਇੱਕ ਸਾਰ ਨਹੀਂ ਹੁੰਦੀਆਂ, ਸਾਰੀ ਦੁਨੀਆ ਕਦੇ ਇੱਕ ਢੰਗ ਨਾਲ ਨਹੀਂ ਸੋਚਦੀ, ਹਰ ਬੰਦੇ ਦਾ ਆਪੋ ਆਪਣਾ ਬ੍ਰੇਨ ਹੈ।
ਹੂੰ
ਕੁਝ ਲੋਕ ਸੜਦੇ ਵੀ ਸੀ, ਕੁਝ ਲੋਕ ਖੁਸ਼ ਵੀ ਹੁੰਦੇ ਸੀ ਮੇਰੇ ਵਰਗੇ, ਵੀ ਚਲੋ ਵਿੱਚੋਂ ਯਾਰ ਗਰੀਬ ਘਰਾਂ 'ਚ ਉੱਠੇ ਕੋਈ ਬੰਦਾ ਤਾਂ ਅੱਗੇ ਨਿਕਲਿਆ, ਕਿਤੇ ਸਾਡੀ ਵੀ ਵਾਰੀ ਆਊਗੀ।
ਹੂੰ ਹੂੰ
ਇਦਾਂ ਦਾ ਵੀ ਮਾਹੌਲ ਹੁੰਦੇ ਨੇ।
ਤੂੰਬੀ ਨਾਲ ਕਿਵੇਂ ਰਿਸ਼ਤਾ ਪਿਆ ਸੀ ਚਮਕੀਲੇ ਦਾ? ਤੂੰਬੀ ਹਮੇਸ਼ਾ ਉਹ ਨਾਲ ਰੱਖਦੇ ਸੀ, ਅੱਜ ਵੀ ਜਦੋਂ ਚਮਕੀਲੇ ਦਾ ਜ਼ਿਕਰ ਕੀਤਾ ਜਾਂਦਾ ਹੈ ਤਾਂ ਤੂੰਬੀ ਦਾ ਵੀ ਜ਼ਿਕਰ ਕੀਤਾ ਜਾਂਦਾ ਹੈ।
ਨਹੀਂ, ਤੂੰਬੀ ਉਹਨਾਂ ਦਾ ਦੇਖੋ, ਸਾਡਾ ਜਿਹੜਾ ਤੂੰਬੀ ਹੈ, ਪੰਜਾਬੀ ਲੋਕ ਗਾਇਕੀ ਦਾ ਟ੍ਰੈਡੀਸ਼ਨਲ ਸਾਜ਼ ਹੈ, ਸੱਭਿਅਕ ਸਾਜ਼ ਹੈ। ਦੁਗਾਣਾ ਗਾਇਕੀ ਖਾਸ ਕਰਕੇ ਤੂੰਬੀ ਤੋਂ ਬਿਨਾਂ ਗਾਈ ਨਹੀਂ ਜਾ ਸਕਦੀ। ਤੇ ਇਸ ਗੱਲ ਕਰਕੇ ਜਿੰਨੇ ਵੀ ਅਸੀਂ ਮੈਂ ਦੁਗਾਣਾ ਗਾਉਣ ਵਾਲੇ ਗਾਇਕ ਹਾਂ, ਸਾਰੇ ਤੂੰਬੀ ਦੇ ਤਕਰੀਬਨ ਮਾਹਰ ਹੈ। ਉਹ 'ਚ ਚਾਹੇ ਮੁਹੰਮਦ ਸਦੀਕ ਜੀ ਹੋਣ, ਚਾਹੇ ਕਰਤਾਰ ਰਾਮਲਾ ਜੀ ਹੋਣ, ਚਾਹੇ ਚਮਕੀਲਾ ਜੀ ਹੋਣ, ਚਾਹੇ ਹਾਕਮ ਬਖਤੜੀ ਵਾਲਾ ਹੋਵੇ, ਸੁਪਰ ਮਾਸਟਰ ਨੇ ਤੂੰਬੀ ਦੇ ਸਾਰੇ ਲੋਕ।
ਮੰਨਦੇ ਹੋ ਕਿ ਚਮਕੀਲਾ ਦੀ ਲਿਖਤ ਵਿੱਚ ਕੁਝ ਗੱਲਬਾਤ ਸੀਗੀ, ਉਹ ਵੱਖਰਾ ਲਿਖਦਾ ਸੀ ਬਾਕੀ ਗਾਇਕਾਂ ਨਾਲੋਂ?
ਹਾਂ ਹਾਂ, ਬਿਲਕੁਲ, ਕੋਈ ਸ਼ੱਕ ਨਹੀਂ। ਤੇ ਇਸੇ ਮਕਬੂਲ ਹੋਣ ਦਾ ਵੀ ਇੱਕ ਰੀਜ਼ਨ ਸੀਗਾ, ਕਾਰਨ ਸੀਗਾ। ਜੇ ਵੱਖਰਾ ਲਿਖਦਾ ਸੀ ਤੇ ਤੇਜ਼ ਤਰਾਰ ਲਿਖਦਾ ਸੀ ਬਹੁਤ ਜ਼ਿਆਦਾ, ਆਪਣੀ ਗਾਇਕੀ ਜਿੰਨਾ ਹੀ ਤੇਜ਼ ਲਿਖਦਾ ਸੀ, ਜਿੰਨਾ ਉਹ ਗਾਇਕ ਤੇਜ਼ ਸੀਗਾ ਉਸ ਤਰ੍ਹਾਂ ਦੇ ਸ਼ਬਦਾਵਲੀ ਥੋੜੀ ਤੇਜ਼ ਰਹੀ। ਇਹੀ ਦੁਖਾਂਤਕ ਪੱਖ ਵੀ ਉਹਦੀ ਮੌਤ ਦਾ ਹੀ ਰਿਹਾ। ਥੋੜਾ ਜਿਹਾ ਇਹਨੂੰ ਕੀ ਆਪਾਂ ਲਫ਼ਜ਼ ਦਿਆਂਗੇ, ਥੋੜਾ ਨਰਮਾਈ ਨਾਲ, ਠਰਮੇ ਨਾਲ ਚੱਲਣਾ ਚਾਹੀਦਾ ਸੀ ਤਾਂ ਸ਼ਾਇਦ ਅੱਜ
ਤੇ ਤੁਸੀਂ ਇੱਕ ਦੋਸਤ ਸੀ ਉਹਦੇ, ਤੁਸੀਂ ਉਹਨੂੰ ਸਮਝਾਇਆ ਨਹੀਂ ਕਦੇ ਕਿ ਤੂੰ ਨਾ ਲਿਖਿਆ ਕਰ ਇਹੋ ਜਿਹੇ ਗੀਤ?
ਗੱਲਾਂ ਹੁੰਦੀਆਂ ਰਹੀਆਂ, ਹਮੇਸ਼ਾ ਹੁੰਦੀਆਂ ਰਹੀਆਂ, ਪਰ ਜੀਵਨ 'ਚ ਦੇਖੋ ਹਰ ਬੰਦੇ ਦਾ ਸਟਾਈਲ ਹੈ, ਗੱਲ ਕੀਤੀ ਜਾ ਸਕਦੀ ਹੈ, ਦਲੀਲ ਰੱਖੀ ਜਾ ਸਕਦੀ ਹੈ, ਕਿਸੇ ਤੇ ਥੋਪਿਆ ਤਾਂ ਨਹੀਂ ਨਾ ਬੇਟਾ ਜਾ ਸਕਦਾ ਕੁਝ ਵੀ। ਆਪਾਂ ਇੱਕ ਦੂਸਰੇ ਨੂੰ ਕਹਿ ਹੀ ਸਕਦੇ ਹਾਂ ਨਾ, ਜਿੱਥੇ ਮਾਣ ਸਤਿਕਾਰ ਹੋਵੇ, ਵੀ ਇਸ ਤਰ੍ਹਾਂ ਨਹੀਂ, ਇਦਾਂ ਨਹੀਂ ਠੀਕ। ਉਹਨਾਂ ਦਿਨਾਂ 'ਚ ਮਾਹੌਲ ਵੀ ਇੰਨਾ ਗਰਮ ਸੀਗਾ, ਅੱਗ ਬਲਦੀ ਪਈ ਸੀ, ਬਹੁਤ ਔਖਾ ਸਮਾਂ ਸੀ ਪੰਜਾਬ ਦੇ ਉੱਤੇ ਔਰ ਖਾਸ ਕਰਕੇ ਗਾਇਕੀ ਦੇ ਉੱਤੇ, ਵੀ ਟੇਪ ਰਿਕਾਰਡਰ ਤੱਕ ਬੰਦ ਸੀਗੀਆਂ, ਕਰ ਦਿੰਦੇ ਸੀਗੇ। ਤੇ ਉਹੋ ਜਿਹੇ ਸਮੇਂ 'ਚ ਤਾਂ ਬਹੁਤ ਸੰਭਲ ਕੇ ਚੱਲਣ ਦੀ ਜ਼ਰੂਰਤ ਸੀਗੀ, ਜ਼ਰੂਰ ਧਿਆਨ ਰੱਖਣਾ ਚਾਹੀਦਾ ਸੀ। ਜੇ ਮੈਂ ਸਮਝਦਾ ਵੀ ਧਿਆਨ ਰੱਖਿਆ ਹੁੰਦਾ ਤਾਂ ਸ਼ਾਇਦ ਅੱਜ ਉਹ ਸਾਡੇ ਵਿਚਕਾਰ ਬੈਠਾ ਇੰਟਰਵਿਊ ਕਰਦਾ ਹੁੰਦਾ।